ਸਰ, ਬਸੀ ਗੁਲਾਮ ਹੁਸੈਨ ਸਰਕਾਰੀ ਸਕੂਲ ਵਿੱਚ ਇੱਕ ਸੈਮੀਨਾਰ ਲਗਾਇਆ ਗਿਆ, ਕਿਸ ਚੀਜ਼ ਦਾ ਸੈਮੀਨਾਰ ਸੀਗਾ ਜੀ?
ਜਿਸ ਤਰ੍ਹਾਂ ਆਪ ਸਭ ਨੂੰ ਪਤਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਦੀਪ ਕੁਮਾਰ ਮਲਕ ਜੀ, ਆਈਪੀਐਸ ਐਸਐਸਪੀ ਹੁਸ਼ਿਆਰਪੁਰ ਜੀ ਬਦਲ ਕੇ ਆਏ ਆ, ਨਵੇਂ ਐਸਐਸਪੀ ਸਾਹਿਬਾਨ ਆਏ ਆ ਤੇ ਇਹਨਾਂ ਵੱਲੋਂ ਸਾਨੂੰ ਬੜੇ ਅਦਬ ਤੇ ਸਤਿਕਾਰ ਦੇ ਨਾਲ ਇੱਕ ਹੁਕਮ ਹੈ ਕਿ ਤੁਸੀਂ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਸਾਈਬਰ ਕ੍ਰਾਈਮ, ਟ੍ਰੈਫਿਕ ਐਜੂਕੇਸ਼ਨ ਤੇ ਜਿਹੜੇ ਨਸ਼ਿਆਂ ਪ੍ਰਤੀ ਹੈ, ਜਿਹੜੇ ਨਸ਼ਿਆਂ ਪ੍ਰਤੀ ਜਾਗਰੂਕ ਜਿਹੜੇ ਕੈਂਪ ਹੈ, ਉਹ ਲਾਏ ਜਾਓ ਲਾਏ ਗਏ ਲਗਾਏ ਜਾਣ। ਉਸੇ ਸੰਬੰਧੀ ਲੜੀ ਵਿੱਚ ਅੱਜ ਅਸੀਂ ਬੱਸੀ ਗੁਲਾਮ ਹੁਸੈਨ ਸਕੂਲ ਹੁਸ਼ਿਆਰਪੁਰ ਦੇ ਵਿੱਚ ਆਏ ਆ ਤੇ ਬੱਚਿਆਂ ਨੂੰ ਸਾਈਬਰ ਕ੍ਰਾਈਮ, ਟ੍ਰੈਫਿਕ ਐਜੂਕੇਸ਼ਨ ਤੇ ਨਸ਼ਿਆਂ ਦੇ ਸੰਬੰਧ ਵਿੱਚ ਜਿਹੜੀ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਬੱਚਿਆਂ ਨੂੰ ਬੇਨਤੀ ਵੀ ਕੀਤੀ ਹੈ ਕਿ ਤੁਸੀਂ ਆਪਣੇ ਘਰ ਜਾ ਕੇ ਆਪਣੇ ਪਰਿਵਾਰ ਵਿੱਚ ਤੇ ਆਪਣੇ ਰਿਸ਼ਤੇਦਾਰਾਂ ਦੇ ਨੀਅਰ ਐਂਡ ਡੀਅਰ ਦੇ ਵਿੱਚ ਜਾ ਕੇ ਸਾਰੀ ਜਾਣਕਾਰੀ ਜਿਹੜੀ ਹੈ ਸ਼ੇਅਰ ਕਰੋ, ਤਾਂ ਜੋ ਅਸੀਂ ਟ੍ਰੈਫਿਕ ਰੂਲਾਂ ਦੀ ਪਾਲਣਾ ਕਰ ਸਕੀਏ ਤੇ ਜਿਹੜੀ ਸਾਈਬਰ ਕ੍ਰਾਈਮ ਦੇ ਜਿਹੜੇ ਲੋਕ ਠੱਗੀ ਮਾਰ ਰਹੇ ਉਹ ਤੋਂ ਬਚ ਸਕੀਏ ਅਤੇ ਵੱਧ ਤੋਂ ਵੱਧ ਨਸ਼ਿਆਂ ਤੋਂ ਬਚ ਸਕੀਏ ਤੇ ਲੋਕਾਂ ਵਿੱਚ ਨਸ਼ਿਆਂ ਪ੍ਰਤੀ ਜਿਹੜੀ ਅਵੇਅਰਨੈਸ ਕਰ ਸਕੀਏ। ਇਸ ਕਰਕੇ ਜਿਹੜਾ ਸੈਮੀਨਾਰ ਅੱਜ ਅਸੀਂ ਲਗਾਇਆ ਜੀ।
ਸਰ, ਕਿਸੇ ਨਾਲ ਸਾਈਬਰ ਕ੍ਰਾਈਮ ਠੱਗੀ ਹੁੰਦੀ ਹੈ, ਉਹ ਸਭ ਤੋਂ ਪਹਿਲੇ ਕਿੱਥੇ ਫੋਨ ਕਰੇ ਔਰ ਕਿਉਂ ਇਤਲਾਹ ਕਰੇ ਜੀ?
ਉਹ ਸਭ ਤੋਂ ਪਹਿਲਾਂ ਜੀ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰੇ। ਕਾਲ ਕਰਨ ਤੋਂ ਬਾਅਦ ਤੁਰੰਤ ਉਹਦੀ ਜਿਹੜੀ ਸੂਚਨਾ ਹੈ, ਜਿਹੜਾ ਸਾਡਾ ਸਾਈਬਰ ਸ- ਜਿਹੜਾ ਸਾਈਬਰ ਥਾਣਾ ਹੈ, ਬਿਲਕੁਲ ਪੁਲਿਸ ਲਾਈਨ ਦੇ ਨੇੜੇ ਆ, ਉੱਥੇ ਜਾ ਕੇ ਆਪਣੀ ਜਿਹੜੀ ਇਹ ਲਿ- ਲਿਖਤੀ ਐਪਲੀਕੇਸ਼ਨ ਦੇਵੇ ਤੇ ਜਿਨ੍ਹਾਂ ਵਿਅਕਤੀਆਂ ਦੇ ਜਿਨ੍ਹਾਂ ਵਿਅਕਤੀਆਂ ਨੇ ਕੋਈ ਕਿਸੇ ਵਿਅਕਤੀ ਦੇ ਨਾਲ ਅਹ, ਫਰੇ ਉਹ ਠੱਗੀ ਮਾਰੀ ਹੈ, ਉਹਦੇ ਖਿਲਾਫ ਜਿਹੜੀ ਤੁਰੰਤ ਕਾਰਵਾਈ ਕੀਤੀ ਜਾਵੇਗੀ। ਔਰ ਮੈਂ ਤੁਹਾਡੀ ਜਾਣਕਾਰੀ ਬਾਰੇ ਵਾਸਤੇ ਇਹ ਵੀ ਦੱਸਣੇ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੀ ਹੁਸ਼ਿਆਰਪੁਰ ਪੁਲਿਸ ਦੀ ਜਿਹੜੀ ਸਾਈਬਰ ਕ੍ਰਾਈਮ ਦੀ ਟੀਮ ਹੈ, ਇਹਨੇ ਪਹਿਲਾਂ ਵੀ ਬਹੁਤ ਲੋਕਾਂ ਦਾ ਜਿਹੜਾ ਪੈਸਾ ਆ ਉਹ ਵਾਪਸ ਕਰਾਇਆ ਸਾਈਬਰ ਕ੍ਰਾਈਮ ਠੱਗਾਂ ਤੋਂ।
ਕੀ ਸਰ, ਇਹ ਆ ਜਿਹੜੇ ਸੈਮੀਨਾਰ ਚੱਲਦੇ ਆ, ਕੀ ਅੱਗੇ ਤੋਂ ਵੀ ਚਾਲੂ ਰਹੂਗੇ ਜੀ ਇਹ?
ਬਿਲਕੁਲ ਜੀ ਬਿਲਕੁਲ, ਇਹ ਜਾਰੀ ਰਹਿਣਗੇ। ਅਸੀਂ ਹੁਸ਼ਿਆਰਪੁਰ ਦੇ ਹਰ ਸਕੂਲ ਦੇ ਵਿੱਚ ਜਾ ਕੇ, ਬੱਸ ਸਟੈਂਡ ਤੇ ਜਾ ਕੇ ਜਾਂ ਹੋਰ ਜਿੱਦਾਂ ਸਿਵਲ ਹਸਪੀਟਲ ਜਾ ਕੇ ਆ, ਉੱਥੇ ਵਿਅਕਤੀ ਜਿਹੜੇ ਜਿਹੜੇ ਵਿਅਕਤੀ ਨਸ਼ੇ ਦੇ ਆਦੀ ਆ ਤੇ ਮੈਡੀਸਨ ਲੈਣ ਆਉਂਦੇ ਆ ਸਮੇਂ-ਸਮੇਂ ਸਿਰ, ਉਹਨਾਂ ਨੂੰ ਵੀ ਅਸੀਂ ਇਹ ਜਾਣਕਾਰੀ ਦਿੰਦੇ ਰਹਿੰਦੇ ਆ ਨਸ਼ਿਆਂ ਬਾਰੇ। ਤੇ ਜਿੱਦਾਂ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਜਿਹੜੇ ਵੀ ਵਿਅਕਤੀ ਨਸ਼ਾ ਕਰਦੇ ਆ, ਉਹਨਾਂ ਨੂੰ ਨਸ਼ਾ ਛਡਾਉਣ ਵਾਸਤੇ ਜਿਹੜੇ ਨਸ਼ਾ ਛਡਾਊ ਕੇਂਦਰ ਹੈ, ਉਹਦੇ ਵਿੱਚ ਵੀ ਆਪਾਂ ਦਾਖਲ ਕਰਵਾ ਰਹੇ ਹਾਂ। ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਇੱਕ ਹੋਰ ਬੇਨਤੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਵਿਅਕਤੀ ਨਸ਼ਾ ਛੱਡਣਾ ਚਾਹੁੰਦੇ ਆ, ਉਹ ਪਲੀਜ਼ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਜਿਹੜੇ ਯ- ਸਾਡੇ ਹੋਰ ਆਫੀਸਰ ਹੈ ਹੁਸ਼ਿਆਰਪੁਰ ਦੇ, ਐਸਐਚਓ ਸਾਹਿਬਾਨ ਹੈ, ਐਸਪੀ ਸਾਹਿਬਾਨ ਹੈ, ਉਹਨਾਂ ਨੂੰ ਆ ਕੇ ਡਾਇਰੈਕਟ ਕਿਸੇ ਵੇਲੇ ਵੀ ਮਿਲ ਸਕਦੇ ਆ ਤੇ ਉਹ ਉਹ- ਤਾਂ ਜੋ ਉਹਨਾਂ ਨੂੰ ਅਸੀਂ ਅਹ, ਨਸ਼ਿਆਂ ਬਾਰੇ ਕਿਵੇਂ ਛਡਾਉਣਾ, ਉਹ ਜਾਣਕਾਰੀ ਦਈਏ ਤੇ ਉਹਨਾਂ ਨੂੰ ਨਸ਼ਾ ਛਡਾਉਣ ਵਾਸਤੇ ਜਿਹੜੇ ਸਰਕਾਰੀ ਸਾਡੇ ਨਸ਼ਾ ਛਡਾਊ ਕੇਂਦਰ ਬਣੇ ਆ, ਉਹਨਾਂ ਦੇ ਵਿੱਚ ਜਮ੍ਹਾਂ ਕਰਵਾ ਸਕੀਏ।
ਨਸ਼ੇ ਬਾਰੇ ਕੋਈ ਇਤਲਾਹ ਪੁਲਿਸ ਨੂੰ ਦੇਣਾ ਚਾਹੁੰਦਾ, ਕੀ ਉਸ ਦਾ ਨਾਮ ਗੁਪਤ ਰਹੂਗਾ ਜੀ?
ਬਿਲਕੁਲ, ਜਿਹੜਾ ਵੀ ਵਿਅਕਤੀ ਕੋਈ ਨਸ਼ਾ ਕਰਦਾ ਹੈ, ਅਗਰ ਉਹਦੀ ਕੋਈ ਸੂਚਨਾ, ਜਾਂ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਉਹਦੀ ਕੋਈ ਸਾਨੂੰ ਪਬਲਿਕ ਸੂਚਨਾ ਦਿੰਦੀ ਹੈ, ਉਹਦਾ ਨਾਂ ਜਿਹੜਾ ਬਿਲਕੁਲ ਗੁਪਤ ਰੱਖਿਆ ਜਾਵੇਗਾ। ਕਿਸੇ ਦਾ ਵੀ ਨਾਂ ਜਿਹੜਾ ਪਬਲਿਕ ਵਿੱਚ ਨਸ਼ਰ ਨਹੀਂ ਕੀਤਾ ਜਾਵੇਗਾ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਇਸ ਕੰਮ ਦੇ ਵਿੱਚ ਹੁਸ਼ਿਆਰਪੁਰ ਪੁਲਿਸ ਦਾ ਸਾਥ ਦਿਓ, ਤਾਂ ਜੋ ਅਸੀਂ ਕਾਮਯਾਬ ਹੋ ਸਕੀਏ ਤੇ ਜਿਹੜੇ ਲੋਕ ਨਸ਼ਾ ਕਰਦੇ ਆ, ਉਹਨੂੰ ਇਸ ਦਲਦਲ ਦੇ ਵਿੱਚੋਂ ਮੁਕਤ ਕਰਵਾ ਸਕੀਏ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਹਰੀਸ਼ ਕੁਮਾਰ ਸ਼ਰਮਾ, ਮੈਂ ਬਤੌਰ ਮੁੱਖ ਅਧਿਆਪਕ ਸਰਕਾਰੀ ਹਾਈ ਸਕੂਲ ਬੱਸੀ ਗੁਲਾਮ ਹੁਸੈਨ ਵਿਖੇ ਸੇਵਾ ਨਿਭਾ ਰਿਹਾ।
ਅੱਜ ਪੁਲਿਸ ਵੱਲੋਂ ਸਾਈਬਰ ਕ੍ਰਾਈਮ ਉੱਪਰ ਤੇ ਨਸ਼ਾ ਵਿਰੋਧੀ ਤੇ ਟ੍ਰੈਫਿਕ ਨਿਯਮਾਂ ਸੰਬੰਧੀ ਇੱਕ ਸੈਮੀਨਾਰ ਲਗਾਇਆ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਲਲਿਤਾ ਅਰੋੜਾ ਜੀ ਦੀ ਅਗਵਾਈ ਵਿੱਚ ਅੱਜ ਆਪਣੇ ਸਕੂਲ ਪੀਐਮ ਸ਼੍ਰੀ ਅ, ਸਰਕਾਰੀ ਹਾਈ ਸਕੂਲ ਬੱਸੀ ਗੁਲਾਮ ਹੁਸੈਨ ਵਿਖੇ ਅ, ਪੁਲਿਸ ਵਿਭਾਗ ਦੇ ਸ਼੍ਰੀ ਭਗਤ ਜੀ ਅਤੇ ਅ, ਸ਼੍ਰੀ ਮਨੋਹਰ ਸਿੰਘ ਜੀ ਦੀ ਮਦਦ ਨਾਲ ਬੱਚਿਆਂ ਨੂੰ ਸਾਈਬਰ ਸੇਫਟੀ ਅਤੇ ਨਸ਼ਾ ਵਿਰੋਧੀ ਜਾਗਰੂਕ ਕਰਨ ਲਈ ਤੇ ਉਸ ਦੇ ਨਾਲ ਨਾਲ ਟ੍ਰੈਫਿਕ ਨਿਯਮਾਂ ਦੀ ਪਾਲਣਾ ਹਿੱਤ ਅ, ਉਹਨਾਂ ਨੂੰ ਜਾਗਰੂਕ ਕਰਨ ਲਈ ਸੈਮੀਨਾਰ ਲਗਾਇਆ।
ਕੀ ਇਦਾਂ ਦੇ ਸੈਮੀਨਾਰ ਫਿਰ ਬੱਚਿਆਂ ਨੂੰ ਲਗਾਏ ਜਾਊਗੇ ਤੁਹਾਡੇ ਵੱਲੋਂ?
ਪੀਐਮ ਸ਼੍ਰੀ ਯੋਜਨਾ ਵਿੱਚ ਅ, ਸਾਨੂੰ ਹਿਦਾਇਤ ਹੁੰਦੀ ਹੈ ਕਿ ਬੱਚਿਆਂ ਨੂੰ ਅਲੱਗ-ਅਲੱਗ ਵਿਸ਼ਿਆਂ ਤੇ ਅ, ਜਾਗਰੂਕ ਕਰਨ ਲਈ ਸਮੇਂ-ਸਮੇਂ ਤੇ ਸਿਰ ਤੇ ਸੈਮੀਨਾਰ ਕਰਵਾਈਏ ਤੇ ਵਿਭਾਗ ਵੱਲੋਂ ਵੀ ਸਾਨੂੰ ਹਿਦਾਇਤਾਂ ਨੇ, ਅਸੀਂ ਉਹਨਾਂ ਵਿਭਾਗ ਵਿਭਾਗੀ ਹਿਦਾਇਤਾਂ ਦੀ ਪਾਲਣਾ ਕਰਦੇ ਹੋਏ ਬੱਚਿਆਂ ਦੀ ਜਾਗਰੂਕਤਾ ਲਈ ਅਸੀਂ ਇਹ ਸੈਮੀਨਾਰ ਲਗਵਾਉਂਦੇ ਰਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਪੁਲਿਸ ਵਿਭਾਗ ਦਾ ਅਤੇ ਸ਼੍ਰੀ ਭਗਤ ਜੀ ਤੇ ਮਨੋਹਰ ਜੀ ਦਾ ਕਿ ਇਹਨਾਂ ਨੇ ਬਹੁਤ ਹੀ ਬੇਸਿਕ ਤਰੀਕੇ ਨਾਲ ਰੋਜ਼ਾਨਾ ਜ਼ਿੰਦਗੀ ਦੀਆਂ ਉਦਾਹਰਨਾਂ ਦੇ ਕੇ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਨਸ਼ਿਆਂ ਵਿਰੋਧੀ ਜਾਗਰੂਕ ਕੀਤਾ, ਬੱਚਿਆਂ ਨੂੰ ਸਾਈਬਰ ਕ੍ਰਾਈਮ ਤੋਂ ਬਚਣ ਲਈ ਜਾਗਰੂਕ ਕੀਤਾ, ਉਹਨਾਂ ਨੂੰ ਸਮਝਾਇਆ ਵੀ ਕਿਸ ਤਰ੍ਹਾਂ ਹੈਕਰਸ ਅਤੇ ਇਹ ਜਿਹੜੇ ਸਾਈਬਰ ਕ੍ਰਾਈਮ ਕਰਨ ਵਾਲੇ ਲੋਕ ਨੇ, ਕਿਸ ਤਰ੍ਹਾਂ ਡਰ ਦਾ ਮਾਹੌਲ ਬਣਾ ਕੇ, ਲਾਲਚ ਦੇ ਕੇ ਸਾਨੂੰ ਆਪਣੇ ਜਾਲ ਵਿੱਚ ਫਸਾਉਂਦੇ ਨੇ ਤੇ ਅਸੀਂ ਇਹਨਾਂ ਗੱਲਾਂ ਤੋਂ ਕਿਸ ਤਰ੍ਹਾਂ ਬਚਣਾ।
ਅਖੀਰ ਵਿੱਚ ਜੋ ਲੋਕ ਤੁਹਾਡਾ ਵੀਡੀਓ ਦੇਖ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਸ ਵੀਡੀਓ ਨੂੰ ਦੇਖਣ ਵਾਲੇ ਹਰ ਕਿਸੇ ਹਰ ਸ਼ਖਸ ਨੂੰ ਮੈਂ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਆਪਣੇ ਆਪ ਨੂੰ ਸਾਈਬਰ ਸੇਫਟੀ ਦੇ ਪ੍ਰਤੀ ਸਜਗ ਕਰਨਾ ਹੈ, ਉਹਨਾਂ ਲੋਕਾਂ ਤੋਂ ਬਚਣਾ ਹੈ ਜੋ ਤੁਹਾਨੂੰ ਸਮੇਂ ਸਮੇਂ ਤੇ ਕਾਲ ਕਰਕੇ ਤੁਹਾਨੂੰ ਕੋਈ ਲਾਲਚ ਦੇ ਕੇ, ਕਿਸੇ ਲਾਟਰੀ ਦਾ ਲਾਲਚ ਦੇ ਕੇ, ਤੁਹਾਨੂੰ ਕਿਸੇ ਅਰੈਸਟ, ਡਿਜੀਟਲ ਅਰੈਸਟ ਦਾ ਨਾਮ ਲੈ ਕੇ ਤੁਹਾਨੂੰ ਡਰਾਉਂਦੇ ਨੇ ਜਾਂ ਤੁਹਾਡੇ ਬੱਚਿਆਂ ਨੂੰ ਕਿਸੇ ਢੰਗ ਨਾਲ ਗ੍ਰਿਫਤਾਰ ਕਰ ਲਿਆ ਗਿਆ, ਇਦਾਂ ਦੀ ਧਮਕੀ ਦੇ ਕੇ ਤੁਹਾਡੇ ਤੋਂ ਪੈਸੇ ਅ, ਲੈਣ ਦਾ ਜਰੀਆ ਬਣਾਉਂਦੇ ਨੇ। ਤੁਸੀਂ ਇਹਨਾਂ ਗੱਲਾਂ ਤੋਂ ਨਹੀਂ ਡਰਨਾ ਹੈ, ਤੁਸੀਂ ਪੁਲਿਸ ਵਿਭਾਗ ਦੀ ਮਦਦ ਲੈਣੀ ਹੈ। ਉਹ ਪੁਲਿਸ ਵਿਭਾਗ ਚੌਵੀ ਘੰਟੇ ਸਾਡੇ ਮਦਦ ਲਈ ਤਤਪਰ ਨੇ। ਉਹ ਉਦੋਂ ਤੱਕ ਤੱਕ ਸਾਡੀ ਮਦਦ ਨਹੀਂ ਕਰ ਸਕਦੇ ਜਦ ਤੱਕ ਅਸੀਂ ਅੱਗੇ ਵੱਧ ਕੇ ਆਪਣੇ ਦਿਲ ਦਾ ਦਰਦ, ਆਪਣਾ ਡਰ ਜਿਹੜਾ ਉਹਨਾਂ ਨਾਲ ਸਾਂਝਾ ਨਹੀਂ ਕਰਾਂਗੇ। ਧੰਨਵਾਦ।
ਕੀ ਨਾਂ ਹੈ ਜੀ?
ਪ੍ਰੀਤੀ ਸ਼ਰਮਾ।
ਕਿਹੜੀ ਜਗ੍ਹਾ ਜੀ ਇਹ?
ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਬਸੀ ਗੁਲਾਮ ਹੁਸੈਨ।
ਅੱਜ ਜੋ ਸੈਮੀਨਾਰ ਲੱਗਿਆ, ਉਹਦੇ ਬਾਰੇ ਦੱਸੋ।
ਅੱਜ ਇੱਥੇ ਸਕੂਲ ਦੇ ਵਿੱਚ ਅਹ, ਪੰਜ- ਅਹ, ਪੁਲਿਸ ਡਿਪਾਰਟਮੈਂਟ ਦੇ ਜਿਹੜੇ ਮਾਨਯੋਗ ਨੁਮਾਇੰਦੇ ਆਏ, ਉਹਨਾਂ ਨੇ ਬਹੁਤ ਹੀ ਸੁਚੇਰੇ ਢੰਗ ਦੇ ਨਾਲ ਸਾਈਬਰ ਸਿਕਿਉਰਿਟੀ, ਨਸ਼ਿਆਂ ਦੇ ਅਗੇਂਸਟ ਬੱਚਿਆਂ ਨੂੰ ਜਾਣਕਾਰੀ ਦਿੱਤੀ। ਉਹਨਾਂ ਨੇ ਟ੍ਰੈਫਿਕ ਨਿਯਮਾਂ ਦੇ ਬਾਰੇ ਬੱਚਿਆਂ ਨੂੰ ਕਾਫੀ ਦੱਸਿਆ। ਨੌਵੀਂ ਦਸਵੀਂ ਦੇ ਬੱਚੇ ਜੋ ਇਸ ਉਮਰ ਦੇ ਵਿੱਚ ਹਨ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਭਗਤ ਜੀ ਨੇ ਉਹਨਾਂ ਨੂੰ ਇੰਨੀ ਵਧੀਆ ਤਰੀਕੇ ਨਾਲ ਇ- ਇਹਨਾਂ ਸਭ ਟੌਪਿਕਸ ਦੇ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਤੇ ਉਹਨਾਂ ਨੂੰ ਉਹਨਾਂ ਚੀਜ਼ਾਂ ਦੇ ਬਾਰੇ ਵੀ ਸੁਚੇਤ ਕਰਾਇਆ ਜਿਹੜਾ ਦੇ ਬਾਰੇ ਉਹਨਾਂ ਨੂੰ ਇਸ ਉਮਰ ਦੇ ਵਿੱਚ ਜਾਣਨਾ ਬਹੁਤ ਜ਼ਰੂਰੀ ਹੈ। ਤੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ ਬੱਚਿਆਂ ਨੂੰ ਇੰਨੇ ਪਿਆਰ ਨਾਲ ਤੇ ਅਲੱਗ-ਅਲੱਗ ਐਗਜ਼ਾਮਪਲਸ ਦੇ ਕੇ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਇਹਨਾਂ ਸਾਰੀਆਂ ਪ੍ਰੋਬਲਮਸ ਤੇ ਉਹਨਾਂ ਦੀਆਂ ਕੀ ਲਿਮਿਟੇਸ਼ਨਸ ਨੇ, ਉਹਨਾਂ ਬਾਰੇ ਦੱਸਿਆ। ਸੋ ਮੈਂ ਬਹੁਤ ਹੀ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ ਨੁਮਾਇੰਦਿਆਂ ਦੀ ਕਿ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਇਹਨਾਂ ਸਭ ਚੀਜ਼ਾਂ ਦੇ ਬਾਰੇ ਜਾਗਰੂਕ ਕਰਾਇਆ।
Thank you. ਬੇਟਾ, ਕੀ ਨਾਂ ਹੈ?
ਜਸ਼ਨਪ੍ਰੀਤ ਕੌਰ।
ਕਿਹੜੀ ਜਗ੍ਹਾ ਹੈਗੀ ਜੀ?
ਬਸੀ ਗੁਲਾਮ ਹੁਸੈਨ। ਅੱਜ ਸਾਡੇ ਸਕੂਲ ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਵਿੱਚ ਪੰਜਾਬ ਪੁਲਿਸ ਦੇ ਜੋ ਨੁਮਾਇੰਦੇ ਆਏ, ਉਹਨਾਂ ਨੇ ਸਾਨੂੰ ਨਸ਼ੇ ਬਾਰੇ, ਸਾਈਬਰ ਕ੍ਰਾਈਮ ਬਾਰੇ ਅਤੇ ਟ੍ਰੈਫਿਕ ਨਿਯਮਾਂ ਬਾਰੇ ਬਹੁਤ ਹੀ ਸਰਲ ਅਤੇ ਆਸਾਨ ਭਾਸ਼ਾ ਵਿੱਚ ਦੱਸਿਆ। ਇਹ ਸਭ ਗੱਲਾਂ ਸਾਡੇ ਜ਼ਿੰਦਗੀ ਲਈ ਬਹੁਤ ਲਾ- ਲਾਭਦਾਇਕ ਹਨ। ਇਹ ਅਸੀਂ ਆਸ਼ਾ ਕਰਦੇ ਹਾਂ ਕਿ ਇਹ ਸਭ ਗੱਲਾਂ ਸਿੱਖ ਕੇ ਵਿਦਿਆਰਥੀ ਆਪਣੇ ਜੀਵਨ ਵਿੱਚ ਵਧੀਆ ਅਤੇ ਸੁਚੇਰੇ ਢੰਗ ਨਾਲ ਅੱਗੇ ਆਪਣੀ ਜ਼ਿੰਦਗੀ ਬਤੀਤ ਕਰ ਸਕਣਗੇ। ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਵੱਲੋਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ।